ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅਸੀਂ ਸਿੱਖ ਸੈਂਟਰ ਗੁਰੂ ਘਰ ਦੋ ਸੌ ਬਾਈ ਸਟਰੀਟ ਤੇ ਖੜ੍ਹੇ ਹਾਂ ਕੁਈਨਸ ਵਿਲੇਜ ਦੇ ਵਿੱਚ, ਜਿੱਥੇ ਕਿ ਪਹਿਲੀ ਵਾਰੀ ਸ਼ਹੀਦਾਂ ਦੇ ਸਰਤਾਜ guru arjan dev ji ਉਹਨਾਂ ਦੇ ਅ, shaheedi diwas ਦੇ ਉੱਤੇ ਅੱਠ ਜੂਨ ਦੋ ਹਜ਼ਾਰ ਚੌਵੀ ਨੂੰ ਇੱਕ ਪਹਿਲੀ ਵਾਰੀ nagar kirtan ਦਾ ਜਿਹੜਾ ਅ, ਪ੍ਰਬੰਧ ਕੀਤਾ ਗਿਆ। ਇਹ nagar kirtan ਦੇ ਬਾਰੇ ਅੱਜ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿ ਇਹ nagar kirtan ਕਿੱਥੋਂ ਸ਼ੁਰੂ ਹੋਣਾ, ਇਸ ਦਾ ਰੂਟ ਕੀ ਹੈ। ਸੋ ਸਭ ਤੋਂ ਪਹਿਲਾਂ ਮੈਂ ਇਸ nagar kirtan ਬਾਰੇ ਮੇਰੇ ਨਾਲ ਪ੍ਰਵਿੰਦਰ ਸਿੰਘ ਜੀ ਅ, ਬਿੱਲਾ ਜੀ ਖੜ੍ਹੇ ਨੇ, ਮੈਂ ਉਹਨਾਂ ਨੂੰ ਕਹਾਂਗਾ ਕਿ ਇਹ nagar kirtan ਦਾ ਟਾਈਮਿੰਗ ਅਤੇ ਰੂਟ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Center of Queens Village ਅਤੇ ਫਲਸ਼ਿੰਗ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ nagar kirtan ਸਜਾਏ ਜਾ ਰਹੇ ਹਨ ਧੰਨ ਧੰਨ sri guru arjan dev ji ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਉਹ ਜਿਹੜੇ ਅੱਠ ਜੂਨ ਨੂੰ ਸਵੇਰੇ ਗਿਆਰਾਂ ਵਜੇ ਆਪਣੇ ਸ਼ੁਰੂ ਹੋਣਗੇ ਸ਼ਨੀਵਾਰ ਨੂੰ। ਇੱਥੋਂ ਦੋ ਸੌ ਬਾਈ ਇਕੱਤੀ ਛਿਆਨਵੇਂ ਐਵਨਿਊ ਤੋਂ ਸਟਾਰਟ ਹੋ ਕੇ ਫਿਰ ਇੱਥੋਂ ਦੋ ਸੌ ਬਾਈ ਸਟਰੀਟ ਸਟ੍ਰੇਟ ਸਿੱਧੇ ਗੁਰੂ ਘਰ ਜਾ ਕੇ ਬਰੋਡਿਕ ਤੋਂ ਜਿਹੜੀ ਆਪਾਂ ਰਾਈਟ ਮਾਰਨੀ ਆ ਤੇ ਬਰੋਡਿਕ ਲੈ ਕੇ ਸਿੱਧਾ ਫਿਰ ਥੋੜ੍ਹਾ ਕੁ ਚਿਰ ਜਿਹੜਾ ਉਹ ਹੈਗਾ ਆਪਣੇ ਸੰਤ ਸਾਗਰ ਗੁਰੂ ਘਰ ਦੇ ਮੂਹਰੇ ਠਹਿਰਾਅ ਹੈਗਾ। ਉਸ ਤੋਂ ਬਾਅਦ ਸਿੱਧੇ ਜਾਂਦੇ ਹੋਏ ਸਰਵਿਸ ਰੋਡ ਲੈ ਕੇ ਅਕਰੋਸ ਆਈਲੈਂਡ ਦਾ ਹਿਲ ਸਾਈਡ ਤੋਂ ਰਾਈਟ ਲੈਣੀ, ਰਾਈਟ ਲੈ ਕੇ ਤੇ ਉਸ ਤੋਂ ਬਾਅਦ ਅਸੀਂ ਜਾਣਾ ਹੈਗਾ ਆ ਲਿਟਲ ਨੈਕ ਤੇ, ਤੇ ਲਿਟਲ ਨੈਕ ਦੇ ਉੱਪਰ ਸਾਡੇ ਕੋਲ ਸਾਨੂੰ ਉੱਥੇ ਆਪਣੇ ਥੋੜ੍ਹਾ ਠਹਿਰਾਅ ਹੈਗਾ ਜਿੱਥੇ ਸਾਰੇ ਪੋਲੀਟੀਕਲ ਲੀਡਰ ਵਗੈਰਾ ਜਾਂ ਜਿੰਨੇ ਵੀ ਆਪਣੇ ਕੌਂਸਲ, ਸਿਟੀ ਕੌਂਸਲ ਵਗੈਰਾ ਆ ਰਹੇ ਆ ਉੱਥੇ ਸਾਡੇ ਕੋਲ ਉੱਥੇ ਲੰਗਰਾਂ ਦੇ ਵੀ ਪ੍ਰਬੰਧ ਹੈਗੇ ਸਾਡੇ ਕੋਲ ਕਾਫੀ ਤਾਦਾਦ ਪੀਜ਼ੇ ਦਾ, ਉੱਥੇ ਆਪਣੇ ਛਬੀਲ ਲੱਗਣੀ ਆ। ਉਸ ਤੋਂ ਬਾਅਦ ਅਸੀਂ ਸਿੱਧੇ ਹੀ ਜਦੋਂ ਹਿਲ ਸਾਈਡ 'ਤੇ ਜਾਣਾ, ਅੱਗੇ ਦੋ ਸੌ ਤਰੇਹਠ ਤੋਂ ਲੈਫਟ ਕਰਨੀ ਆ, ਦਰੋ ਤੋਂ ਲੈਫਟ, ਉੱਥੇ ਵੀ ਕਾਫੀ ਲੰਗਰਾਂ ਦੇ ਪ੍ਰਬੰਧ ਆ ਸੰਗਤ ਵੱਲੋਂ। ਤੇ ਉਹ ਜਾਂਦੇ ਹੋਏ ਏਟੀ ਸੈਕਿੰਡ ਐਵਨਿਊ ਲੈ ਕੇ ਤੇ ਉਸ ਦੇ ਥੱਲੇ ਉੱਧਰ ਨੂੰ ਆ ਕੇ ਉਹਦੇ 'ਤੇ ਵੀ ਕਾਫੀ ਲੰਗਰਾਂ ਦੇ ਪ੍ਰਬੰਧ ਹੈਗੇ ਆ। ਸੋ ਇਸ ਤੋਂ ਬਾਅਦ ਜਿਹੜੇ ਆਪਾਂ ਲਿਟਲ ਨੈਕ 'ਤੇ ਥੋੜ੍ਹਾ ਮੇਰਾ ਖਿਆਲ ਸ਼ਾਇਦ ਠਹਿਰਾਅ ਕਰਨਾ, ਤਾਂ ਉਸ ਤੋਂ ਬਾਅਦ ਫਿਰ ਦੁਬਾਰਾ ਸਰਵਿਸ ਰੋਡ ਲੈ ਕੇ ਤੇ ਅਸੀਂ ਦੁਬਾਰਾ ਹਿਲ ਸਾਈਡ ਐਵਨਿਊ 'ਤੇ ਵਾਪਸ ਆ ਰਹੇ ਤੇ ਦੁਬਾਰਾ ਫਿਰ ਸਰਵਿਸ ਰੋਡ ਲੈ ਕੇ ਤੇ ਫਿਰ ਬਰੋਡਿਕ ਤੋਂ ਹੁੰਦੇ ਹੋਏ ਤੇ ਦੁਬਾਰਾ ਅਸੀਂ ਫਿਰ ਦੋ ਸੌ ਬਾਈ ਗੁਰੂ ਘਰ ਆਵਾਂਗੇ।
ਠੀਕ ਹੈ। ਸੋ ਪ੍ਰਧਾਨ ਸਾਹਿਬ, ਤੁਸੀਂ ਦੱਸੋਗੇ ਕਿ ਜਿਹੜੇ ਸਾਰੇ ਪਰਮਿਟ ਵਗੈਰਾ ਨੇ, ਸਾਡੇ ਨਾਲ ਬਾਬਾ ਜੀ ਹੈੱਡ ਗ੍ਰੰਥੀ ਬਲਵਿੰਦਰ ਸਿੰਘ ਜੀ ਵੀ ਖੜ੍ਹੇ ਨੇ, ਅ, ਉਹ ਬਾਅਦ ਦੇ ਵਿੱਚ ਤੁਹਾਡੇ ਨਾਲ ਗੱਲ ਕਰਨਗੇ। ਅਸੀਂ ਪ੍ਰਧਾਨ ਸਾਹਿਬ ਨੂੰ ਪੁੱਛਦੇ ਹਾਂ ਕਿ ਜਿਹੜੇ ਇਹ ਪਰਮਿਟ ਜਿਹੜੇ ਆਪਾਂ ਨੂੰ ਸਿਟੀ ਕੋਲੋਂ ਲੈਣੇ ਪੈਂਦੇ, ਉਹ ਪਰਮਿਟਾਂ ਦਾ ਜਿਹੜਾ ਪ੍ਰਬੰਧ ਹੋ ਚੁੱਕਾ?
ਹੋ ਚੁੱਕਾ ਜੀ ਸਾਰਾ ਪ੍ਰਬੰਧ, ਅ, ਸਰਦਾਰ ਹਿੰਮਤ ਸਿੰਘ ਦੁਆਰਾ ਸਾਰਾ ਪ੍ਰਬੰਧ ਹੋ ਚੁੱਕਾ ਤੇ ਬਾਕੀ ਜਿਹੜਾ ਰਹਿੰਦਾ ਪ੍ਰਬੰਧ ਆ, ਜੇ ਸਾਡੇ ਕੋਲ ਵੀਕ ਹੈ, ਅਸੀਂ ਉਹਦੇ ਵਿੱਚ ਵੀ ਉਹ ਕੰਪਲੀਟ ਕਰ ਲਵਾਂਗੇ।
ਸੋ ਹਿੰਮਤ ਸਿੰਘ ਜੀ, ਤੁਸੀਂ ਆ ਜਾਓ, ਬਾਕੀ ਤੁਸੀਂ ਡਿਟੇਲ ਦੇ ਵਿੱਚ ਦੱਸੋ ਸਾਰਾ ਕਿ ਇਸ nagar kirtan, ਕਿਉਂਕਿ ਆਪਾਂ ਨੂੰ ਪਤਾ ਵੀ ਇਹਨਾਂ ਕੰਟਰੀਆਂ ਦੇ ਵਿੱਚ ਅ, ਜਦੋਂ ਅਸੀਂ nagar kirtan ਕੱਢਣੇ ਹੁੰਦੇ ਨੇ, ਸਾਨੂੰ ਬਹੁਤ ਵਰਕ ਕਰਨਾ ਪੈਂਦਾ, ਕਿਉਂਕਿ ਇੱਥੋਂ ਦੇ ਜਿਹੜੇ ਲਾਅ ਐਂਡ ਆਰਡਰ ਨੇ ਉਹ ਬੜੇ ਤਰੀਕੇ ਦੇ ਨਾਲ ਸਾਨੂੰ ਪਰਮਿਟ ਲੈਣੇ ਪੈਂਦੇ ਨੇ। ਸੋ ਤੁਸੀਂ ਇਸ ਦੇ ਬਾਰੇ ਡਿਟੇਲ ਵਿੱਚ ਦੱਸੋ।
ਜੀ ਬਾਜਵਾ ਜੀ, ਤੁਹਾਡੇ ਜਿੰਨੇ ਵੀ ਟੀਵੀ ਚੈਨਲ ਦੇ ਵਿਊਅਰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਪੰਜਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਤੇ nagar kirtan ਸਜਾਇਆ ਜਾ ਰਿਹਾ ਅੱਠ ਜੂਨ ਨੂੰ, ਸ਼ਨੀਵਾਰ ਦਿਨ ਬਣ- ਬਣਦਾ ਜੀ, ਸਵੇਰੇ ਤਕਰੀਬਨ ਗਿਆਰਾਂ ਵਜੇ, ਜਿਵੇਂ ਤੁਹਾਨੂੰ ਦੱਸਿਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਫਲਸ਼ਿੰਗ ਤੇ ਕੁਈਨ ਵਿਲੇਜ, ਜੋ Sikh Centre of New York Inc ਸਭ ਤੋਂ ਪੁਰਾਣੇ ਗੁਰਦੁਆਰਿਆਂ ਦੇ ਵਿੱਚੋਂ ਇਹ ਸੰਸਥਾ ਹੈ। ਸੋ ਜਿਹੜੀ ਸਿੱਖਾਂ ਦੀ ਆਪਣੀ ਵੱਡੇ ਗੁਰਦੁਆਰੇ ਸੰਸਥਾ, ਇੱਥੇ ਬਹੁਤ ਪੰਥ ਵਾਸਤੇ ਜਿਹੜੇ ਕਾਰਜ ਹੁੰਦੇ ਰਹੇ ਆ ਦੋਨੇ ਗੁਰਦੁਆਰਿਆਂ ਚੋਂ, ਸਿੱਖੀ ਦਾ ਪ੍ਰਚਾਰ ਪ੍ਰਸਾਰ। ਸੋ ਇਹ ਜੋ nagar kirtan ਸਜਾਇਆ ਜਾ ਰਿਹਾ ਹੈ, ਇਹ ਸੰਗਤ ਦੇ ਸਹਿਯੋਗ ਦੇ ਨਾਲ ਪਹਿਲਾਂ ਵੀ ਕੱਢਦੇ ਰਹੇ ਹਾਂ। ਸੋ ਕੁਛ ਕੋਵਿਡ ਦੀ ਵਜ੍ਹਾ ਦੇ ਕਾਰਨ ਕਰਕੇ ਕੁਛ ਸਮੇਂ ਵਾਸਤੇ nagar kirtan ਨਹੀਂ ਕੱਢੇ ਗਏ। ਸੋ ਪ੍ਰਬੰਧਕਾਂ ਨੇ ਫੈਸਲਾ ਕੀਤਾ ਇਸ ਵਾਰ ਜੋ nagar kirtan ਕੱਢਣ ਦਾ। ਜਿਹੜੇ ਪਰਮਿਟ ਆ, ਪਹਿਲਾਂ ਵੀ ਸਾਨੂੰ ਬੜੇ ਈਜ਼ੀਲੀ ਜਿਹੜੇ ਸਾਡੇ ਪ੍ਰੀਸੈਂਟ ਆ ਨੇਬਰਹੁੱਡ ਦੇ, ਉੱਥੋਂ ਅਸੀਂ ਅਪਲਾਈ ਕੀਤਾ, ਬੜੇ ਈਜ਼ੀਲੀ ਸਾਨੂੰ ਉਹ ਪ੍ਰਾਪਤ ਹੋ ਜਾਂਦੇ ਆ, ਕੋਆਪਰੇਟ ਕਰਦੇ ਆ ਜਿਹੜੇ police department and Y P D. ਸੋ ਅਸੀਂ ਉਹ ਸਾਰੇ ਪ੍ਰਬੰਧ ਜਿਹੜੇ ਆ ਪ੍ਰਬੰਧਕਾਂ ਨੇ ਕੰਪਲੀਟ ਕਰ ਲਏ ਆ। ਸੋ ਤਕਰੀਬਨ ਜਿਹੜੀਆਂ ਲੰਗਰਾਂ ਦਾ ਜਾਂ ਹੋਰ ਰਸਤਾਂ ਵਾਸਤਾਂ ਸੁਚੱਜੇ ਢੰਗ ਨਾਲ ਨੀ nagar kirtan ਨੂੰ ਕੱਢਣ ਲਈ। ਸੋ ਅਸੀਂ ਜਿੰਨੇ ਤੁਹਾਡੇ ਵਿਊਅਰ ਆ, ਅਸੀਂ ਬੇਨਤੀਆਂ ਵੀ ਕਰਦੇ ਹਾਂ, ਕਿਉਂਕਿ ਸੰਗਤਾਂ ਨੇ ਚੱਲ ਕੇ nagar kirtan ਦੇ ਵਿੱਚ ਆਉਣਾ ਆ। ਸਾਡੀ ਬੇਨਤੀ ਆ ਕਿ nagar kirtan ਦੇ ਵਿੱਚ ਆਪ ਜੀ ਕੇਸਰੀ ਤੇ ਨੀਲੀਆਂ ਦਸਤਾਰਾਂ, ਦਮਾਲੇ ਸਜਾ ਕੇ ਭੈਣਾਂ ਦੁਪੱਟੇ ਲੈ ਕੇ ਚੁੰਨ ਲੈ ਕੇ ਆਉਣ, ਚੁੰਨੀਆਂ ਲੈ ਕੇ ਆਉਣ, ਤਾਂ ਕਿ ਇੱਕ ਮਾਹੌਲ ਬਣੇ। ਸੋ ਇਹ nagar kirtan ਪੰਜਵੇਂ ਪਾਤਸ਼ਾਹ ਜੀ, ਅਸੀਂ ਸਾਰੇ ਜਾਣਦੇ ਹਾਂ ਕਿ ਬਾਣੀ ਕੇ ਬੋਹਿਤ ਬਾਣੀ ਕੇ ਬੋਹਿਤ ਭਾਣੇ ਦੀ ਮੂਰਤ ਸ਼ਾਂਤੀ ਦੇ ਪੁੰਜ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਯਾਦ ਕਰਦੇ, ਜਿਨ੍ਹਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸਤਿਗੁਰਾਂ ਨੇ, ਕਿਉਂਕਿ ਉਹਨਾਂ ਨੇ ਪ੍ਰਕਾਸ਼ ਜਿਹੜਾ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਰੇ ਬਾਣੀ ਦੇ ਰਚਣਹਾਰ ਆ। ਸੋ ਸਭ ਤੋਂ ਵੱਡਾ ਕਾਰਨ ਉਹਨਾਂ ਦੀ ਸ਼ਹਾਦਤ ਦੇ ਵਿੱਚ ਇਹ ਵੀ ਬਣਿਆ ਕਿ ਇੱਕ ਓੰਕਾਰ, ਜਿਹੜੀ ਇੱਕ ਦੀ ਗੱਲ, ਜਦ ਕਿ ਉਹਨਾਂ ਸਮਿਆਂ ਦੇ ਵਿੱਚੋਂ ਇਹ ਬੜੀ ਕਰਾਰੀ ਚੋਟ ਸੀਗੀ ਉਸ ਸਮੇਂ ਦੇ ਵਿੱਚ, ਅਲੱਗ-ਅਲੱਗ ਭਗਤ ਸਾਹਿਬਾਨਾਂ ਦੀ ਬਾਣੀ ਇਕੱਤਰ ਕਰਨੀ, ਭਾਵੇਂ ਕਿ ਜਿਹੜੀਆਂ ਸਾਡੀਆਂ ਦਸ ਪਾਤਸ਼ਾਹੀਆਂ ਜਿਨ੍ਹਾਂ ਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੀਆਂ ਚਾਰ ਉਦਾਸੀਆਂ ਦੇ ਵਿੱਚ ਭਗਤ ਸਾਹਿਬਾਨਾਂ ਦੀ ਬਾਣੀ ਇਕੱਤਰ ਕਰਨੀ। ਸੋ ਸਮੇਂ-ਸਮੇਂ 'ਤੇ ਆਪਣੇ ਆਪਣੇ ਸਮੇਂ ਦੇ ਕਾਰਜ ਕਾਲ ਵੇਲੇ ਗੁਰੂ ਸਾਹਿਬਾਨ ਨੇ ਸੇਵਾ ਨਿਭਾਈ। ਸੋ ਜਿਨ੍ਹਾਂ ਨੂੰ ਪੰਜਵੇਂ ਪਾਤਸ਼ਾਹ ਜੀ ਨੇ ਜਦੋਂ ਇਹ ਪ੍ਰਕਾਸ਼ਮਾਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੀਤਾ, ਸੋ ਉਸ ਵੇਲੇ ਫਿਰ ਉਸ ਵੇਲੇ ਦੀਆਂ ਜਿਹੜੀਆਂ ਹਕੂਮਤਾਂ ਸੀਗੀਆਂ, ਕਿਉਂਕਿ ਉਹ ਅਨੇਕਤਾ ਦੀ ਗੱਲ, ਜਦੋਂ ਕਿ ਸੱਚ ਜਿਹੜਾ ਸੀ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਦੀ ਗੱਲ, ਇੱਕ ਅਕਾਲ ਪੁਰਖ ਦੀ ਗੱਲ ਜਿਹੜੀ ਸਤਿਗੁਰਾਂ ਨੇ ਕੀਤੀ। ਸੋ ਉਸ ਚੀਜ਼ ਨੂੰ ਲੈ ਕੇ ਮੈਂ ਸਮਝਦਾ ਸਭ ਤੋਂ ਵੱਡੀ ਕਾਰਨ ਇਹ ਵੀ ਇੱਕ ਸ਼ਹਾਦਤ ਦਾ ਗੁਰੂ ਸਾਹਿਬ ਜੀ ਦਾ ਬਣਿਆ। ਸੋ ਨਾਲ ਨਾਲ ਅਸੀਂ ਜਿੱਥੇ ਗੰਗੂ ਨੇ ਜਿਹੜਾ ਮਹਾਰਾਜ ਦਸ਼ਮ ਪਾਤਸ਼ਾਹ ਵੇਲੇ ਜਿਹੜਾ ਅਸੀਂ ਯਾਦ ਸਾਨੂੰ ਹੈਗਾ ਇਤਿਹਾਸ ਵੀ ਉਹਨਾਂ ਨੇ ਕੀ ਕੁਛ ਕੀਤਾ ਸਾਹਿਬਜ਼ਾਦਿਆਂ ਦੇ ਨਾਲ, ਉਵੇਂ ਹੀ ਚੰਦੂ ਦੀ ਗੱਲ ਵੀ ਆਉਂਦੀ ਆ। ਸੋ ਇਹ ਸਾਰਾ ਕੁਛ ਅਸੀਂ ਜਾਣਦੇ ਹਾਂ ਇਤਿਹਾਸ। ਸਾਨੂੰ ਸਾਰਿਆਂ ਨੂੰ ਤੱਤੀ ਤਵੀ ਦੇ ਉੱਤੇ ਸਤਿਗੁਰਾਂ ਨੇ ਜਿਹੜੀ ਆ ਉਹ ਬੈਠ ਕੇ ਤੇਰਾ ਭਾਣਾ ਮੀਠਾ ਲਾਗੇ ਹਰਨਾਮ ਪਦਾਰਥ ਨਾਨਕ ਮੰਗੇ।
ਮਿੱਠਾ ਲਾਗੇ ਨਾਮ।
ਸੋ ਇਹ ਜਿਹੜੇ ਸ਼ਬਦ ਸਤਿਗੁਰਾਂ ਨੇ ਉਚਾਰੇ, ਸੋ ਅਸੀਂ ਉਹਨਾਂ ਦੇ ਜੀਵਨ ਇਤਿਹਾਸ ਤੋਂ ਸੇਧ ਲੈਣੀ ਆ। ਸੋ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰਨੀ ਆ। ਤੋ nagar kirtan ਦੇ ਵਿੱਚ ਅਸੀਂ ਸਾਈਡ ਵਾਕ 'ਤੇ ਨਹੀਂ ਤੁਰਨਾ, ਉਹ ਸਤਿਗੁਰਾਂ ਦੀ ਪਾਲਕੀ ਦੇ ਪਿੱਛੇ ਤੁਰਨਾ। ਗੱਤਕੇ ਦਾ ਪ੍ਰਬੰਧ ਹੈ, ਸਕੂਲ ਦਾ ਬੈਂਡ ਸਾਡਾ ਅਲੱਗ-ਅਲੱਗ ਪਰੇਡ ਦੇ ਵਿੱਚ ਜਾਂਦਾ ਆ, ਉਹ ਬੱਚਿਆਂ ਨੇ ਆਉਣਾ ਆ। ਸੋ ਨਗਾਰੇ ਹੋਣਗੇ, ਜਿਵੇਂ ਪੰਜ ਪਿਆਰੇ ਅਗਵਾਈ ਕਰਦੇ ਹਨ, ਪੰਜ ਨਿਸ਼ਾਨਚੀ ਸਤਿਗੁਰਾਂ ਦੀ ਸਰਪ੍ਰਸਤੀ ਦੇ।
ਤੇ ਫਲੋਟ ਕਿੰਨੇ ਹੋਣਗੇ? ਫਲੋਟ ਕਿੰਨੇ ਹੋਣਗੇ?
ਫਲੋਟ ਜੀ ਦੋ ਫਲੋਟ ਅਸੀਂ ਹੋਣਗੇ, ਇੱਕ ਢਾਡੀਆਂ ਵਾਸਤੇ ਆ, ਇੱਕ ਜਿਹੜਾ ਪਾਲਕੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ।
ਹੂੰ ਹੂੰ ਠੀਕ ਹੈ,
ਸੋ ਕੁਛ ਅਸੀਂ ਹੋਰ ਵੀ ਵਹੀਕਲ ਜਿਨ੍ਹਾਂ ਦੇ ਵਿੱਚ ਟਰੱਕ ਹੋਏਗਾ, ਜਿੱਥੇ ਗੱਤਕੇ ਵਾਲੇ ਸਿੰਘ ਆਪਣੇ ਗੱਤਕੇ ਦਾ ਜੌਹਰ ਦਿਖਾਉਣਗੇ। ਸੋ ਨਾਲ ਅਸੀਂ ਪੈਂਪਲੇਟ ਤਿਆਰ ਕਰਾ ਰਹੇ ਪੰਜਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਸੰਬੰਧ ਦੇ ਵਿੱਚ, ਇੰਗਲਿਸ਼ ਦੇ ਵਿੱਚ, ਨੇਬਰਹੁੱਡ ਦੂਜੀਆਂ ਕਮਿਊਨਿਟੀਆਂ ਨੂੰ ਪਤਾ ਲੱਗ ਸਕੇ ਅਸੀਂ ਕਿਉਂ ਬਾਹਰ ਜੁੜੇ, ਸਾਡੇ ਧਰਮ ਦਾ ਪ੍ਰਚਾਰ ਪ੍ਰਸਾਰ, ਆਇਡੈਂਟੀਟੀ, ਜਿਹੜੇ ਹੇਟ ਕ੍ਰਾਈਮ ਦੀਆਂ ਘਟਨਾਵਾਂ ਹੁੰਦੀਆਂ ਉਹਨਾਂ ਵਾਸਤੇ ਵੀ ਠੱਲ ਪੈਂਦੀ ਆ।
ਬਿਲਕੁਲ ਠੀਕ
ਸੋ ਵੈਸੇ ਵੀ ਜਿਹੜਾ ਜੂਨ ਦਾ ਮਹੀਨਾ ਆ, ਜਿੱਥੇ ਸਤਿਗੁਰਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ, ਉੱਥੇ ਉੱਨੀ ਸੌ ਚੁਰਾਸੀ ਸਿੱਖ ਜੈਨੋਸਾਈਡ ਜੋ ਭਾਰਤੀ ਆਰਮੀ ਨੇ ਹਕੂਮਤ ਨੇ ਅਟੈਕ ਕੀਤਾ, ਸੋ ਉਹ ਵੀ ਗੱਲਾਂ ਨਾਲ ਜੁੜਦੀਆਂ। ਸੋ ਉਹਦੇ ਵਾਸਤੇ ਵੀ ਐਗਜੀਬਿਸ਼ਨ ਗੁਰਦੁਆਰਾ ਸਾਹਿਬ ਵਿਖੇ ਲੱਗੀ ਹੋਈ ਆ। ਸੋ ਉਹ ਦੇਖ ਕੇ ਸਾਡੇ ਆਉਣ ਵਾਲੀਆਂ ਪਨੀਰੀਆਂ ਨੂੰ ਪਤਾ ਲੱਗ ਸਕੇਗਾ ਜੀ।
ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕਾ ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੈਣ ਜੀ, ਤੁਸੀਂ ਬੀਬੀਆਂ ਭੈਣਾਂ ਨੂੰ ਆਪਣੇ ਵੱਲੋਂ ਕੀ ਅਪੀਲ ਕਰੋਗੇ ਕਿ ਬੱਚਿਆਂ ਸਮੇਤ, ਕਿਉਂਕਿ ਉਸ ਦਿਨ ਦੇ ਉੱਤੇ ਹਿਸ ਜਿਹੜੇ ਹਿਸਟਰੀ ਦੀਆਂ ਵੀ ਲੋਕਾਂ ਨੂੰ ਦੱਸਿਆ ਜਾਣਾ, ਸਾਡੇ ਕਥਾਵਾਚਕ ਢਾਡੀ ਜਥੇ ਅਤੇ ਉਹਨਾਂ ਨੇ ਦੱਸਣਾ ਵੀ ਹੈ, ਕੀ ਕਹੋਗੇ ਤੁਸੀਂ ਬੀਬੀਆਂ ਭੈਣਾਂ ਬੱਚੇ ਕੀ ਇਸ ਇਸ
ਹਾਂਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਸਾਰੀਆਂ ਬੀਬੀਆਂ ਨੂੰ ਇਹ ਦਿੰਦੇ ਹਾਂ ਕਿ ਪੂਰੀ ਸ਼ਰਧਾ ਦੇ ਨਾਲ ਆਓ, ਆਪਣੇ ਬੱਚੇ ਪੂਰੇ ਪਰਿਵਾਰ ਦੇ ਨਾਲ ਲੈ ਕੇ, ਤੇ ਸੰਗਤ ਜੁੜੇ ਤਾਂ ਕੇਸਰੀ ਦੁਪੱਟੇ ਲੈ ਕੇ ਜਾਂ ਨੀਲੇ, ਸਾਰੀ ਸੰਗਤ ਜ਼ਰੂਰ ਪਹੁੰਚੇ ਜੀ। ਹਾਂਜੀ, guru arjan dev ji ਦੇ ਗੁਰਪੁਰਬ 'ਤੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿ ਸੋ ਚੀਮਾ ਸਾਹਿਬ, ਤੁਸੀਂ ਕੀ ਕਹੋਗੇ ਸੰਗਤਾਂ ਨੂੰ?
ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਤਾਂ ਚਲੋ ਸਾਰੇ ਪ੍ਰਬੰਧਕਾਂ ਵੱਲੋਂ ਵੀ ਪੁਰਜ਼ੋਰ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਸੰਗਤਾਂ ਨਾਲ ਆਪ ਵੀ ਆਓ ਤੇ ਨਾਲ ਆਪਣੇ ਯਾਰਾਂ ਦੋਸਤਾਂ ਸੱਜਣਾਂ ਨੂੰ ਲੈ ਕੇ ਆਓ, ਕਿਉਂਕਿ ਕਾਫੀ ਚਿਰ ਬਾਅਦ ਇਹ ਰੁਕੀ ਹੋਈ ਸੀ ਆਪਣੇ nagar kirtan ਤੇ ਕਾਫੀ ਚਿਰ ਬਾਅਦ ਫੇਰ ਆਪਾਂ ਉਪਰਾਲਾ ਕਰ ਰਹੇ ਹਾਂ। ਤੇ ਆਪਾਂ ਇਹ ਉਮੀਦ ਕਰਦੇ ਹਾਂ ਕਿ ਹੁੰਮ ਹੁਮਾ ਕੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਪਹੁੰਚੋ nagar kirtan, ਆਪ ਵੀ ਆਓ ਤੇ ਆਪਣੇ ਯਾਰਾਂ ਦੋਸਤਾਂ ਸੱਜਣਾਂ ਨੂੰ ਲੈ ਕੇ ਆਓ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅ, ਜਿੱਥੇ ਸਾਨੂੰ ਅੱਜ ਇਤਿਹਾਸ ਲੋਕਾਂ ਨੂੰ ਵੰਡਣ ਦੀ ਲੋੜ ਹੈ, ਸਾਨੂੰ ਦੱਸਣ ਦੀ ਲੋੜ ਹੈ, ਜਿਸ ਤਰ੍ਹਾਂ ਹੁਣ ਇਹ ਦੱਸ ਰਹੇ ਸਨ ਕਿ ਸ਼ਹੀਦਾਂ ਦੇ ਸਰਤਾਜ guru arjan dev ji ਦੀ ਚੰਦੂ ਦਾ ਜ਼ਿਕਰ ਆਉਂਦਾ, ਜਿੱਥੇ ਗੰਗੂ ਦਾ ਜ਼ਿਕਰ ਆਉਂਦਾ ਹੈ। ਅ, ਪੰਜਵੇਂ ਪਾਤਸ਼ਾਹ ਤੋਂ ਬਾਅਦ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਚੱਲਿਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਲਾਇਆ। ਮੈਂ ਆਪ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਇਆ ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਲਾਹੌਰ ਦੇ ਵਿੱਚ, ਬਿਲਕੁਲ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਕਿਲ੍ਹਾ ਉਸ ਦੇ ਨਾਲ ਹੀ ਬਿਲਕੁਲ ਜਗ੍ਹਾ ਬੜੀ ਉੱਚੀ ਪਹਾੜੀ ਦੇ ਉੱਤੇ। ਸੋ ਉਸ ਦਿਨ ਦੇ ਉੱਤੇ ਸਾਨੂੰ ਲੋਕਾਂ ਨੂੰ ਇਤਿਹਾਸ ਵੀ ਦੱਸਣ ਦੀ ਲੋੜ ਹੈ। ਸੋ ਸਾਡੇ ਨਾਲ ਚੇਅਰਮੈਨ ਸਾਹਿਬ, ਅ, ਚੇਅਰਮੈਨ ਸਾਹਿਬ ਤੁਸੀਂ ਵੀ ਆਪਣੇ ਵੱਲੋਂ ਸੰਗਤਾਂ ਨੂੰ ਅਪੀਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Sikh Center of New York Flushing ਤੇ ਕੁਈਨਜ਼ ਵਿਲੇਜ ਦੀਆਂ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਆਪਣੇ ਸਾਰੇ ਪਰਿਵਾਰਾਂ ਸਮੇਤ ਤੇ ਸੱਜਣਾ ਮਿੱਤਰਾਂ ਸਿਰ ਇਸ nagar kirtan ਵਿੱਚ ਸ਼ਮੂਲੀਅਤ ਕਰਨ ਦੀ ਕੋਸ਼ਿਸ਼ ਕਰੋ ਜੀ। ਤੇ ਜੋ ਗੁਰੂ ਅਰਜਨ ਦੇਵ ਜੀ ਨੇ ਜੋ ਸੰਦੇਸ਼ ਦਿੱਤਾ ਹੈ ਸ਼ਹੀਦੀ ਦਾ, ਸ਼ਹੀਦੀ ਦੇ ਜਾਮ ਪ੍ਰਾਪਤ ਕਰਕੇ ਸਾਨੂੰ ਸ਼ਹੀਦੀ ਦੇ ਮਾਰਗ ਤੇ ਚੱਲਣ ਵਾਸਤੇ ਅਸੀਂ ਉਸ ਸਿੱਖੀ ਨੂੰ ਧਾਰਨ ਕਰੀਏ, ਆਪਣੇ ਬੱਚਿਆਂ ਨੂੰ ਸਿੱਖੀ ਬਾਰੇ ਜਾਣੂ ਕਰਵਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਹ ਜਿਹੜਾ ਸਾਰਾ ਪ੍ਰੋਗਰਾਮ ਇਹਨਾਂ ਨੇ ਦੱਸਿਆ, ਸੋ ਸਾਰੇ ਹੀ ਅ, ਵੱਧ ਤੋਂ ਵੱਧ ਗਿਣਤੀ ਦੇ ਅ, ਵਿੱਚ ਪਹੁੰਚੋ। ਸਾਡੇ ਨਾਲ ਬਾਬਾ ਜੀ, ਪਰ ਬਾਬਾ ਜੀ ਦਾ ਅੱਜ ਕੁਛ ਅ, ਗਲਾ ਖਰਾਬ ਹੋਣ ਕਰਕੇ ਉਹ ਅੱਜ ਕੁਛ ਬੋਲ ਨਹੀਂ ਰਹੇ। ਸੋ ਇਹਨਾਂ ਨੇ ਆਲਰੇਡੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਬੜੀ ਅਪੀਲ ਕੀਤੀ ਹੈ, ਗੁਰਦੁਆਰਾ ਸਾਹਿਬ ਦੇ ਇਹ ਹੈੱਡ ਗ੍ਰੰਥੀ ਨੇ, ਸੋ ਇਹਨਾਂ ਦੇ ਵੱਲੋਂ ਵੀ ਤੁਹਾਨੂੰ ਅਪੀਲ ਕੀਤੀ ਜਾਂਦੀ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਇਤਿਹਾਸ ਦੀ ਗੱਲ ਕਰ ਰਹੇ ਸੀ, ਮੀਰੀ ਪੀਰੀ ਦਾ ਮਾਲਕ ਛੇਵੇਂ ਪਾਤਸ਼ਾਹ ਨੇ ਕਿਸ ਤਰ੍ਹਾਂ ਫਿਰ ਚੰਦੂ ਨੂੰ ਲਿਆ ਕੇ ਨੱਥ ਪਾ ਕੇ ਲਾਹੌਰ ਦੀਆਂ ਗਲੀਆਂ 'ਚ ਘੁਮਾ ਕੇ ਕਿੱਦਾਂ ਕਿੱਦਾਂ ਜਿਹੜੀਆਂ ਸਜ਼ਾਵਾਂ ਦਿੱਤੀਆਂ ਸਨ। ਸੋ ਉਹ ਵੀ ਜਿਹੜਾ ਤੁਸੀਂ ਅ, ਜਿਸ ਦਿਨ ਉਸ ਦਿਨ ਕੀਰਤਨ ਢਾਡੀ ਦੀਆਂ ਵਾਰਾਂ ਹੋਣਗੀਆਂ, ਕਥਾਵਾਚਕ, ਉਸ ਦੇ ਬਾਰੇ ਵੀ ਜਿਹੜਾ ਤੁਹਾਨੂੰ ਬਹੁਤ ਚਾਨਣਾ ਪਾਉਣਗੇ। ਸੋ ਸਾਰੇ ਇਸ nagar kirtan ਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।